ਫਿਕਰ ਕਰੀਂ ਨਾ ਬਾਪੂ ਸਾਡੇ ਸਮਿਆਂ ਦੀ, ਨਵੀਆਂ ਨਸਲਾਂ ਨਵੀਂ ਹੀ ਧਰਤੀ ਵਾਹੁਣਗੀਆਂ। ਡੇਗ ਦੇਣਗੀਆਂ ਫੁੱਲ ਇਸ਼ਕ ਦੀ ਚਾਦਰ ਤੇ, ਜਦ ਵੀ ਲਹਿਰਾਂ ਉੱਚੀਆਂ ਚੜ੍ਹ ਕੇ ਆਉਣਗੀਆਂ। ਆਰੇ ਰੰਬੀਆਂ ਤਵੀਆਂ ਨਾਲੇ ਚਰਖੜੀਆਂ, ਕਿੱਥੋਂ ਪਰਦੇ ਸੂਰਜ ਉੱਤੇ ਪਾਉਣਗੀਆਂ। ਜਿਹੜੀਆਂ ਰੁੱਤਾਂ ਰੁੱਸੀਆਂ ਰੁੱਸੀਆਂ ਫਿਰਦੀਆਂ ਨੇ, ਇੱਕ ਦਿਨ ਸੋਲੇ ਧੂੜ ਮਿੱਟੀ ਦੇ ਗਾਉਣਗੀਆਂ। ਫਿਕਰ ਕਰੀਂ ਨਾ ਬਾਪੂ ਸਾਡੇ ਸਮਿਆਂ ਦੀ, ਨਵੀਆਂ ਨਸਲਾਂ ਨਵੀਂ ਹੀ ਧਰਤੀ ਵਾਹੁਣਗੀਆਂ। ਕਿੱਥੋਂ ਤੀਕਰ ਜਾਵੇਗੀ ਇਹ ਤਾਕਤ ਦੀ ਨੁਮਾਇਸ਼ ਭਲਾ? ਮੁੱਕ ਜਾਵੇਗਾ ਨਸ਼ਾ ਤੇ ਪਿੱਛੇ ਨੰਗੇ ਸੱਚ ਹੀ ਖੜ੍ਹੇ ਰਹਿਣਗੇ। ਬਦਲਣਹਾਰ ਏ ਦੁਨੀਆ ਸਾਰੀ, ਭੁੱਲ ਕਿਰਿਆ ਦਾ ਫਲ ਮਿਲਦਾ ਏ। ਜਿਹੜੇ ਅੱਜ ਹਕੂਮਤ ਕਰਦੇ, ਪੱਤਿਆਂ ਵਾਂਗੂੰ ਝੜੇ ਰਹਿਣਗੇ। ਸੂਖਮ ਤੰਦ ਸੁਲਝਾਉਣੀ ਏ ਤੇ ਓਨਾ ਹੀ ਸੂਖਮ ਹੋਣਾ ਪੈਣਾ। ਇੱਕ ਲੱਥੂ ਤਾਂ ਹੋਰ ਬਥੇਰੇ ਸਾਡੀ ਹਿੱਕ ਤੇ ਚੜ੍ਹੇ ਰਹਿਣਗੇ, ਨਹੀਂ ਤਾਂ ਇੱਥੇ ਹੋਰ ਬਥੇਰੇ ਸਾਡੀ ਹਿੱਕ ਤੇ ਚੜ੍ਹੇ ਰਹਿਣਗੇ। ਇੱਥੇ ਕੋਈ ਨਾ ਕੋਈ ਮਸਲਾ ਉੱਠਦਾ ਰਹਿਣਾ ਏ, ਅੱਗੇ ਲਈ ਵੀ ਸਮਝ ਕੇ ਚੱਲਣਾ ਪੈਣਾ ਏ। ਚੇਤੇ ਰੱਖਿਓ, ਸਾਡੀ ਫੁੱਟ ਪਵਾ ਦੇਣ ਨਾ, ਚੁਸਤ ਚਲਾਕੀਆਂ ਥਾਂ ਥਾਂ ਤੇ ਭਰਮਾਉਣਗੀਆਂ। ਫਿਕਰ ਕਰੀਂ ਨਾ ਬਾਪੂ ਸਾਡੇ ਸਮਿਆਂ ਦੀ, ਨਵੀਆਂ ਨਸਲਾਂ ਨਵੀਂ ਹੀ ਧਰਤੀ ਵਾਹੁਣਗੀਆਂ। ਨਵੀਆਂ ਨਸਲਾਂ ਨਵੀਂ ਹੀ ਧਰਤੀ ਵਾਹੁਣਗੀਆਂ।